ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਸਤਾਈਵਾਂ। ਭੈਣੀ ਕਲਾਂ ਦੀ ਘਟਨਾ ਨੇ ਸੰਦੀਪ ਸੰਧੂ ਤੇ ਵੀਰਾਂ ਦੇ ਰਿਸ਼ਤੇ ਨੂੰ ਵੀ ਖਾਸ ਮੰਜ਼ਰ ਤੇ ਲਿਆ ਖੜ੍ਹਾ ਕਰ ਦਿੱਤਾ ਸੀ। ਵੀਰਾਂ ਸਮੁੰਦਰ 'ਚ ਤੈਰਦੀ ਉਸ ਕਿਸ਼ਤੀ ਤੇ ਖੜ੍ਹੀ ਮਹਿਸੂਸ ਕਰ ਰਹੀ ਸੀ ਜੋ ਹਵਾ ਦੀਆਂ ਲਹਿਰਾਂ ਨਾਲ ਹੋਰ ਅੱਗੇ ਹੋਰ ਅੱਗੇ ਤੇਜ਼ੀ ਨਾਲ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ। ਜਦੋਂ ਉਹ ਅਖਬਾਰਾਂ 'ਚ ਆਪਣੇ ਰੂਪੋਸ਼ ਹੋਣ ਦੀਆਂ ਖਬਰਾਂ ਪੜ੍ਹਦੀ, ਜਿਨ੍ਹਾਂ 'ਚ ਕਈ ਵਾਰ ਉਸ ਬਾਰੇ ਵਧਾ ਚੜ੍ਹਾ ਕੇ ਵੀ ਲਿਖਿਆ ਹੁੰਦਾ ਕਿ ਕਿਵੇਂ ਇੱਕ ਚੁੱਪ ਚਪੀਤੀ ਜਿਹੀ ਕੁੜੀ ਨੂੰ ਕਈ ਜ਼ਿਲ੍ਹਿਆਂ ਦੀ ਪੁਲਿਸ ਤਲਾਸ਼ ਕਰ ਰਹੀ ਹੈ, ਜਿਸ ਨੇ ਦਲਿੱਤਾਂ ਦੇ ਵਿਹੜਿਆਂ ਅੰਦਰ ਕੋਹਰਾਮ ਮਚਾ ਦਿੱਤਾ ਹੈ, ਉਸ ਦੇ ਰੌਂਗਟੇ ਖੜ੍ਹੇ ਹੋ ਜਾਂਦੇ। ਉਸ ਦੀ ਭਰਵੀਂ ਗਦਰਾਈ ਛਾਤੀ ਮਾਣ ਨਾਲ ਹੋਰ ਉੱਚੀ ਹੋ ਜਾਂਦੀ। ਉਸ ਦੀਆਂ ਅੱਖਾਂ ਅੰਦਰ ਗੋਰਕੀ ਦੀ ਪਾਤਰ ਮਾਂ ਵਾਲਾ ਨਸ਼ਾ ਉਤਰ ਆਉਂਦਾ। ਪੈਰਾਂ ਅੰਦਰ ਲੋਹੜੇ ਦਾ ਵੇਗ ਆ ਜਾਂਦਾ। ਉਹ ਪਿੰਡ ਤੋਂ ਪਿੰਡ, ਸ਼ਹਿਰ ਤੋਂ ਸ਼ਹਿਰ, ਬੇਨਾਮ ਗੰਦੀਆਂ ਬਸਤੀਆਂ, ਘਰਾਂ, ਵਿਹੜਿਆਂ ਅੰਦਰ ਇੱਕ ਲਾਟ ਵਾਂਗ ਤੁਰੀ ਫਿਰਦੀ। ਥਕਾਵਟ, ਉਦਾਸੀ ਤੇ ਨਿਰਾਸ਼ਾ ਉਸਨੇ ਮੱਥੇ ਤੋਂ ਇੰਜ ਪੂੰਝ ਸੁੱਟੇ ਸਨ ਜਿਵੇਂ ਕੋਈ ਹੱਥ ਦੀ ਪਹਿਲੀ ਉਂਗਲੀ ਨਾਲ ਪਸੀਨਾ ਪੂੰਝਦਾ ਹੈ। ਸੰਦੀਪ ਭਾਵੇਂ ਜ਼ਮੀਨ ਅਧਿਕਾਰ ਅੰਦੋਲਨ ਦੀ ਉੱਪਰਲੀ ਕਮੇਟੀ ਵਿੱਚ ਸੀ, ਪਰ ਉਹ ਕਮੇਟੀ ਅੰਦਰ ਹੋਏ ਫੈਸਲੇ ਦੇ ਉਲਟ ਉਸ ਰਾਤ ਭੈਣੀ ਕਲਾਂ ਦੀ ਜੀਰੀ ਵੱਢਣ ਵੇਲੇ ਗਿਆ ਨਹੀਂ ਸੀ। ਬਹਾਨਾ ਤਾਂ ਉਸਨੇ ਆਪਣੀ ਬਿਮਾਰੀ ਦਾ ਲਾ ਦਿੱਤਾ ਸੀ, ਪਰ ਅਸਲ ਗੱਲ ਇਹ ਨਹੀਂ ਸੀ। ਅਸਲ ਵਿੱਚ ਉਸ ਅੰਦਰ ਕੁਝ ਹੋਰ ਚੱਲ ਰਿਹਾ ਸੀ। ਇਸ ਘਟਨਾ ਤੋਂ ਦੋ ਦਿਨ ਪਹਿਲਾਂ ਉਸ ਦੇ ਬਾਪ ਨੂੰ ਡੀ ਐਸ ਪੀ ਬਰਨਾਲਾ ਨੇ ਬੁਲਾ ਕੇ ਆਪਣੇ ਵਿਗੜੇ ਹੋਏ ਮੁੰਡੇ ਨੂੰ ਸੁਧਾਰ ਲੈਣ ਜਾਂ ਫਿਰ ਨਤੀਜੇ ਭੁਗਤਣ ਦਾ ਦਬਕਾ ਮਾਰਿਆ ਸੀ। ਬਾਪ ਨੇ ਘਰ ਆ ਕੇ ਉਸ ਨਾਲ ਲੰਬੀ ਗੱਲਬਾਤ ਕੀਤੀ। ਗੱਲਬਾਤ ਵੇਲੇ ਸੰਦੀਪ ਦਾ ਭਦੌੜ ਵਾਲਾ ਫੁੱਫੜ ਵੀ ਨਾਲ ਸੀ। ਦੋਹਾਂ ਨੇ ਸਮਝਾਇਆ ਕਿ ਤੇਰੇ ਰਸਤੇ ਤੇਰੇ ਸਟੇਟਸ ਨਾਲ ਮੇਲ ਨਹੀਂ ਖਾਂਦੇ। ਤੇਰੇ ਕੋਲ ਕੀ ਨਹੀਂ, ਚੰਗੀ ਕੋਠੀ, ਪੰਦਰਾਂ ਕਿੱਲੇ ਜ਼ਮੀਨ, ਟਰੈਕਟਰ, ਜੀਪ ਤੇ ਚਾਰ ਪੈਸੇ ਵੀ ਨੇ ਆਪਣੇ ਕੋਲ। ਤੂੰ ਕਿਹੜੇ ਰਾਹਾਂ ਤੇ ਤੁਰ ਪਿਆ? ਇਹਨਾਂ ਚੜ੍ਹੱਤਾਂ ਦਾ ਕੀ ਜਾਣਾ? ਇਹ ਤਾਂ ਸਭ ਨੰਗ ਨੇ, ਘਰੇ ਵੀ ਭੁੱਖੇ ਮਰਦੇ ਨੇ, ਬਾਹਰ ਵੀ ਭੁੱਖੇ ਮਰਦੇ ਫਿਰੀ ਜਾਣਗੇ। ਸੰਦੀਪ ਦੇ ਬਾਪ ਨੂੰ ਤਾਂ ਸਿਰਫ ਇੰਨਾ ਹੀ ਪਤਾ ਸੀ ਕਿ ਉਸ ਦਾ ਮੁੰਡਾ ਇਹਨਾਂ ਨਾਲ ਤੁਰਿਆ ਫਿਰਦਾ ਹੈ, ਪਰ ਉਸ ਦੇ ਭਦੌੜ ਵਾਲੇ ਫੁੱਫੜ ਨੂੰ ਇਹ ਵੀ ਪਤਾ ਸੀ ਕਿ ਇਸ ਦੇ ਵੀਰਾਂ ਨਾਲ ਨੇੜਲੇ ਸਬੰਧ ਵੀ ਹਨ। ਇਹ ਗੱਲ ਉਸਨੇ ਤਿੰਨਾਂ ਦੇ ਵਿਚਾਲੇ ਖੋਲ੍ਹ ਵੀ ਦਿੱਤੀ। ਸੰਦੀਪ ਨੇ ਰਿਸ਼ਤੇ ਨੂੰ ਸਵੀਕਾਰ ਨਹੀਂ ਕੀਤਾ, ਉਹ ਸਾਫ਼-ਸਾਫ਼ ਮੁੱਕਰ ਗਿਆ। ਅਸਲ 'ਚ ਇਹ ਉਸਦੀ ਪਹਿਲੀ ਨੈਤਿਕ ਹਾਰ ਸੀ, ਉਸਦੀ ਅੰਦਰਲੀ ਕਮਜ਼ੋਰੀ ਦਾ ਸਪਸ਼ਟ ਪ੍ਰਗਟਾਅ ਸੀ ਜੋ ਉਸਨੇ ਆਪਣੇ ਪਰਿਵਾਰ ਸਾਹਮਣੇ ਕੀਤਾ। ਹਾਲਾਂਕਿ ਵੀਰਾਂ ਨੇ ਭਾਵੇਂ ਕਦੇ ਆਪਣੇ ਘਰਦਿਆਂ ਨਾਲ ਸੰਦੀਪ ਨਾਲ ਰਿਸ਼ਤੇ ਦੀ ਗੱਲ ਨਹੀਂ ਕੀਤੀ ਸੀ, ਪਰ ਅਨੇਕਾਂ ਵਾਰ ਉਹ ਆਪਣੇ ਮਾਂ-ਬਾਪ ਦੇ ਸਾਹਮਣੇ ਸੰਦੀਪ ਨੂੰ ਲੈ ਕੇ ਗਈ ਸੀ। ਵੀਰਾਂ ਦੇ ਭਰਾ ਲੀਲੇ ਤੇ ਉਸਦੀ ਘਰਵਾਲੀ ਨੇ ਤਾਂ ਜਿਵੇਂ ਪਰਿਵਾਰ ਨਾਲੋਂ ਨਾਤਾ ਹੀ ਤੋੜ ਲਿਆ। ਉਸ ਨੂੰ ਕੋਈ ਝਿਜਕ ਨਹੀਂ ਸੀ। ਉਸਨੇ ਮਨ ਹੀ ਮਨ 'ਚ ਇਹ ਤੈਅ ਕਰ ਲਿਆ ਸੀ ਕਿ ਜੇ ਕੱਲ੍ਹ ਨੂੰ ਸਾਡੇ ਵਿਆਹ ਦੀ ਗੱਲ ਚੱਲਦੀ ਹੈ ਤਾਂ ਉਹ ਸਾਫ਼-ਸਾਫ਼ ਆਪਣੇ ਮਾਂ-ਬਾਪ ਨੂੰ ਦੱਸ ਦੇਵੇਗੀ। ਉਸ ਨੂੰ ਇਹ ਵੀ ਪਤਾ ਸੀ ਕਿ ਹਮੇਸ਼ਾ ਵਾਂਗ ਮੇਰੀ ਮਾਂ ਕਦੇ ਵੀ ਖੁਸ਼ ਨਹੀਂ ਹੋਵੇਗੀ ਤੇ ਮੇਰਾ ਬਾਪ ਕਦੇ ਵੀ ਨਾਰਾਜ਼ ਨਹੀਂ ਹੋਵੇਗਾ।
ਉਸਨੇ ਆਪਣੇ ਅੰਦਰਲੇ ਦਵੰਦ, ਝਿਜਕ, ਦੂਹਰੀ ਨੈਤਿਕਤਾ ਦੀ ਧੂੜ ਨੂੰ ਮਨ ਦੇ ਸ਼ੀਸ਼ੇ ਤੋਂ ਵਿਚਾਰਾਂ ਦੇ ਕੱਪੜੇ ਨਾਲ ਪੂੰਝ ਦਿੱਤਾ ਸੀ। ਉਸ ਦੀ ਰੂਹ, ਦਿਲ, ਦਿਮਾਗ ਸਾਫ਼-ਸਾਫ਼ ਤੇ ਕਿਸੇ ਓਪਰੇ ਬੋਝ ਤੋਂ ਜਮਾਂ ਹੀ ਹਲਕੇ ਸਨ। ਹਾਂ, ਸੰਦੀਪ ਨਾਲ ਆਪਣੇ ਸਬੰਧਾਂ ਦੀ ਭਾਵੁਕਤਾ ਤੋਂ ਉਹ ਮੁਕਤ ਨਹੀਂ ਸੀ। ਉਸ ਨੇ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਨੂੰ ਪਿਆਰ ਕੀਤਾ ਸੀ। ਉਸ ਦੇ ਪਿਆਰ ਦੀ ਡੋਰੀ ਇਕਹਿਰੀ ਨਹੀਂ ਸੀ, ਸਗੋਂ ਉਸ ਡੋਰੀ ਦੇ ਆਲੇ-ਦੁਆਲੇ ਵਿਚਾਰਾਂ ਦਾ ਇੱਕ ਚਮਕਣਾ ਧਾਗਾ ਵੀ ਸੀ, ਜਿਸ ਦੇ ਆਸਰੇ ਉਸ ਨੂੰ ਇਸ ਡੋਰੀ ਦੇ ਬਹੁਤ ਮਜ਼ਬੂਤ ਹੋਣ ਦਾ ਹੌਸਲਾ ਵੀ ਸੀ। ਪਰ ਸੰਦੀਪ ਵਾਲੇ ਪਾਸਿਓਂ ਇਹ ਡੋਰੀ ਪਿਆਰ ਦੇ ਧਾਗੇ ਨਾਲ ਤਾਂ ਜੁੜੀ ਹੋਈ ਸੀ, ਪਰ ਉਸ ਦੇ ਦੁਆਲੇ ਵਿਚਾਰਾਂ ਦਾ ਚਮਕਣਾ ਧਾਗਾ ਉੱਧੜ ਗਿਆ ਸੀ। ਸੰਦੀਪ ਅੰਦਰ ਡੂੰਘਾ ਦਵੰਦ ਚੱਲ ਰਿਹਾ ਸੀ। ਜਦੋਂ ਉਹ ਆਪਣੇ ਖੇਤਾਂ ਵੱਲ ਜਾਂਦਾ, ਸੂਏ 'ਚੋਂ ਦਰਲ-ਦਰਲ ਮੋਘਾ ਉਸ ਦੇ ਖੇਤ 'ਚ ਪੈ ਰਿਹਾ ਹੁੰਦਾ, ਦੋ ਮੋਟਰਾਂ ਦਾ ਪਾਣੀ ਹੜ੍ਹ ਵਾਂਗ ਖਾਲਾਂ 'ਚ ਵਗਦਾ, ਦੋ ਸੀਰੀ ਖੇਤ 'ਚ ਕੰਮ ਕਰ ਰਹੇ ਹੁੰਦੇ ਤੇ ਉਸ ਦਾ ਬਾਪ ਟਰੈਕਟਰ ਨਾਲ ਖੇਤ ਵਾਹ ਰਿਹਾ ਹੁੰਦਾ। ਉਹ ਮੋਟਰ ਤੇ ਲੱਗੀ ਟਾਹਲੀ ਹੇਠ ਪਿਆ ਸੋਚਦਾ, ਕਿਹੜੇ ਚੱਕਰਾਂ 'ਚ ਪੈ ਗਿਆ ਸੰਦੀਪ ਸਿਆਂ ਤੂੰ, ਆਪਾਂ ਤਾਂ ਰਾਜ ਕਰਨਾ ਸੀ ਰਾਜ। ਹੁਣ ਸਾਰੀ ਉਮਰ ਪੁਲਿਸ ਘਰਾਂ 'ਚ ਗੇੜੇ ਮਾਰੀ ਜਾਊ ਤੇ ਤੂੰ ਸਾਰੀ ਉਮਰ ਵਿਹੜਿਆਂ 'ਚ ਮੀਟਿੰਗਾਂ ਕਰਾਉਂਦਾ ਫਿਰੇਂਗਾ। ਪਲ ਦੀ ਪਲ ਉੱਠ ਕੇ ਬੈਠ ਜਾਂਦਾ, ਸੇਕ ਨਾਲ ਉਹਦਾ ਮੱਥਾ ਤਪਣ ਲੱਗਦਾ, ਉਸ ਅੰਦਰੋਂ ਇੱਕ ਹਵਾੜ ਜਿਹੀ ਉੱਠਦੀ। ਫੇਰ ਉਸ ਨੂੰ ਵੀਰਾਂ ਦੀਆਂ ਦਰਾਵੜੀ ਅੱਖਾਂ ਯਾਦ ਆਉਂਦੀਆਂ। ਕਣਕ ਵੰਨਾ ਚੌੜਾ ਮੱਥਾ, ਭਰਵਾਂ ਜੁੱਸਾ, ਸਪਸ਼ਟ ਤੇ ਦਲੇਰ ਨਿਰੀ ਪਾਕ ਰੂਹ, ਕਿੰਨਾ ਨਿਰਛਲ ਹੈ ਉਸ ਦਾ ਦਿਲ। ਭੋਰਾ ਭਰ ਵੀ ਬੇਈਮਾਨੀ, ਚਲਾਕੀ, ਮੱਕਾਰੀ ਨਹੀਂ ਉਸ ਅੰਦਰ। ਕਿੰਨਾ ਬੁਲੰਦ ਹੌਸਲਾ ਹੈ ਉਸ ਦਾ, ਨਾ ਡਰ, ਨਾ ਖੌਫ, ਨਾ ਸਹਿਮ। ਉਸ ਨੂੰ ਉਸ ਦੀ ਬੇਹੱਦ ਯਾਦ ਆਉਣ ਲੱਗਦੀ। ਮੈਂ ਕਦੇ ਵੀ ਵੀਰਾਂ ਨੂੰ ਛੱਡ ਨਹੀਂ ਸਕਦਾ, ਮੈਂ ਰਹਿ ਨਹੀਂ ਸਕਾਂਗਾ ਕਦੇ ਵੀਰਾਂ ਬਗੈਰ। ਉਸ ਦੀਆਂ ਅੱਖਾਂ ਨਮ ਹੋ ਜਾਂਦੀਆਂ। ਉਸ ਨੂੰ ਲੱਗਦਾ ਕਿ ਉਹ ਭੱਜ ਕੇ ਵੀਰਾਂ ਕੋਲ ਚਲਾ ਜਾਵੇ। ਇੱਕ ਤਣੀ ਰੱਸੀ ਸੀ ਜਿਸ ਤੇ ਸੰਦੀਪ ਤੁਰਿਆ ਜਾ ਰਿਹਾ ਸੀ। ਉਸ ਦੇ ਇੱਕ ਹੱਥ ਵਿੱਚ ਪਿੱਤਰੀ ਸੱਤਾ, ਜ਼ਮੀਨ, ਮਾਂ-ਪਿਓ, ਉਸ ਦਾ ਟਰੈਕਟਰ, ਮੱਝਾਂ, ਮੁਰਗੇ, ਖੇਤਾਂ 'ਚ ਵਗਦਾ ਮੋਟਰਾਂ ਦਾ ਚਾਂਦੀ ਰੰਗਾ ਪਾਣੀ ਤੇ ਖੇਤਾਂ 'ਚ ਲਹਿਰਾਉਂਦੀਆਂ ਫਸਲਾਂ ਵਰਗਾ ਸਮਾਨ ਸੀ। ਉਸ ਦੇ ਦੂਸਰੇ ਹੱਥ 'ਚ ਵੀਰਾਂ ਦੀ ਬੇਪਨਾਹ ਮੁਹੱਬਤ, ਵਿਚਾਰਾਂ ਦੀ ਸਾਂਝ, ਇਸ ਸਾਂਝ ਤੇ ਉਸਰਿਆ ਜ਼ਮੀਨ ਦਾ ਅੰਦੋਲਨ। ਮੌਕਮ, ਦੀਪਕ, ਸ਼ੰਕਰ, ਬਲਬੀਰੋ ਲੋਹੇ ਦੇ ਹੱਥਾਂ ਵਰਗੇ ਦੋਸਤ ਸਨ। ਉਸ ਕੋਲ ਮੁਹੱਬਤ ਦੇ ਨਿੱਘ ਨਾਲ ਭਰਿਆ ਕਮਿਊਨ ਸੀ, ਜਿਸ ਦੀਆਂ ਬਦਰੰਗ ਕੰਧਾਂ ਨੂੰ ਵੇਖਦੇ ਹੋਏ ਉਸਨੇ ਤੇ ਉਸ ਦੀ ਪੀੜ੍ਹੀ ਨੇ ਕਿੰਨੇ ਹੀ ਰੰਗੀਨ ਸੁਫ਼ਨੇ ਲਏ ਸਨ। ਜਦੋਂ ਕਦੇ ਘਰ, ਪਰਿਵਾਰ, ਸਮਾਜ ਤੇ ਰਿਸ਼ਤਿਆਂ ਦੀ ਠੰਡ ਠੰਡਾਰ ਉਸਦੇ ਹੱਡਾਂ ਨੂੰ ਖਾਣ ਲੱਗਦੀ ਤਾਂ ਕਮਿਊਨ ਉਸ ਨੂੰ ਗਰਮਾਇਸ਼ ਦੀ ਨਿੱਘੀ ਜੁੰਬਿਸ਼ ਨਾਲ ਭਰ ਦਿੰਦਾ ਸੀ, ਜਿਸ ਦਾ ਉਸਨੇ ਕਦੇ ਸੁਫ਼ਨਾ ਵੀ ਨਹੀਂ ਸੀ ਲਿਆ ਹੁੰਦਾ। ਉਸ ਦੇ ਇਸ ਹੱਥ 'ਚ ਵਿਹੜਿਆਂ ਦੇ ਕਿਰਤੀਆਂ ਦੀਆਂ ਨਿੱਕੀਆਂ ਬੈਠਕਾਂ ਅੰਦਰ ਗੂੰਜਦਾ ਸੰਗੀਤ ਸੀ, ਜਿਸ ਦੀਆਂ ਧੁਨਾਂ ਕਿਸੇ ਨੂੰ ਵੀ ਮਦਹੋਸ਼ ਕਰ ਸਕਦੀਆਂ ਸੀ। ਚਾਹ ਪੀਂਦਿਆਂ, ਰੋਟੀ ਖਾਂਦਿਆਂ ਤੇ ਰਾਤ ਨੂੰ ਲੋਕ ਗੀਤ ਗਾਉਂਦਿਆਂ ਜੋ ਮੰਜ਼ਰ ਸਿਰਜਿਆ ਜਾਂਦਾ ਸੀ, ਉਸ ਦੀ ਚੀਸ ਵਰਗੀ ਯਾਦ ਵੀ ਇਸ ਹੱਥ ਨਾਲ ਲਟਕੀ ਹੋਈ ਸੀ। ਉਸ ਨੂੰ ਲੱਗਦਾ ਸੀ ਕਿ ਅੱਖਾਂ ਬੰਦ ਹੋ ਜਾਣਗੀਆਂ ਤੇ ਉਹ ਤਣੀ ਹੋਈ ਰੱਸੀ ਤੋਂ ਹੇਠਾਂ ਡਿੱਗ ਪਏਗਾ। ਉਸ ਦਾ ਦਿਲ ਘਟਣ ਲੱਗਦਾ, ਸੀਨੇ 'ਚ ਇੱਕ ਹੌਲ ਉੱਠਦਾ, ਬੇਚੈਨੀ ਹੋਣ ਲੱਗਦੀ। ਵੀਰਾਂ ਨੂੰ ਫੋਨ ਕਰਦਾ ਪਰ ਉਸ ਦਾ ਫੋਨ ਬੰਦ ਆ ਰਿਹਾ ਹੁੰਦਾ।
ਇਸ ਤਣਾਅ ਨਾਲ ਉਸ ਦਾ ਗੋਰਾ ਨਿਸ਼ੋਹ ਮੂੰਹ ਤੋਂ ਆਖਿਆ ਗਿਆ। ਉਸ ਦੇ ਮੱਥੇ ਤੇ ਚਿੰਤਾ ਨਾਲ ਤਿੰਨ ਲਕੀਰਾਂ ਉੱਭਰ ਆਈਆਂ ਤੇ ਰਾਤਾਂ ਦੀ ਨੀਂਦ ਲੀਰਾਂ-ਲੀਰਾਂ ਹੋ ਗਈ। ਸਰੀਰ ਟੁੱਟਣ ਲੱਗਿਆ। ਲਗਾਤਾਰ ਇੱਕ ਥਕੇਵਾਂ ਉਸ ਦੇ ਵਜੂਦ 'ਚ ਉਤਰ ਰਿਹਾ ਸੀ। ਕਦੇ-ਕਦੇ ਉਸ ਦਾ ਜੀਅ ਕਰਦਾ ਕਿ ਉਹ ਸਭ ਕੁਝ ਛੱਡ ਛੁਡਾ ਕੇ ਇਹਨਾਂ ਵਿਹੜਿਆਂ 'ਚ ਗਵਾਚ ਜਾਵੇ, ਵੀਰਾਂ ਦਾ ਹੱਥ ਫੜ ਉਹ ਪਿੰਡ-ਪਿੰਡ ਜਾਵੇ, ਲੋਕਾਂ ਨੂੰ ਲਾਮਬੰਦ ਕਰੇ ਤੇ ਆਪਣੀ ਤਮਾਮ ਉਮਰ ਆਪਣੀ ਜ਼ਮੀਨ, ਆਪਣੇ ਮਾਂ-ਬਾਪ ਦਾ ਮੂੰਹ ਵੀ ਨਾ ਵੇਖੇ। ਪਰ ਦੂਸਰੇ ਹੀ ਪਲ ਉਸ ਦਾ ਫੈਸਲਾ ਬਦਲਿਆ ਹੁੰਦਾ, ਇੱਕ ਨਵੀਂ ਘਾੜਤ ਘੜਨ ਲੱਗਦਾ ਕਿ ਉਹ ਵੀਰਾਂ ਨੂੰ ਵਿਆਹ ਕੇ ਘਰ ਲੈ ਆਵੇ। ਦੋ ਚਾਰ ਦਿਨ ਘਰ ਦੇ ਲੋਕ, ਸਮਾਜ ਗੱਲਾਂ ਕਰਨਗੇ, ਸਭ ਆਪੇ ਟਿਕ-ਟਿਕਾ ਹੋ ਜਾਵੇਗਾ। ਵੀਰਾਂ ਵੀ ਕੋਲ ਹੋਵੇਗੀ, ਮਾਂ-ਬਾਪ ਤੇ ਜ਼ਮੀਨ ਜਾਇਦਾਦ ਵੀ, ਸਾਰੀਆਂ ਸੁੱਖ ਸਹੂਲਤਾਂ ਵੀ ਹੋਣਗੀਆਂ, ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਕੀ ਵੀਰਾਂ ਮੰਨੇਗੀ? ਇਹ ਸਵਾਲ ਅੱਗ ਨੂੰ ਬੋਝੇ 'ਚ ਕੈਦ ਕਰਨ ਵਰਗਾ ਸੀ। ਨਾ ਅੱਗ ਬੋਝੇ 'ਚ ਕੈਦ ਹੋਣੀ ਸੀ, ਨਾ ਵੀਰਾਂ ਨੇ ਡੱਕਿਆ ਜਾਣਾ ਸੀ। ਵੀਰਾਂ ਨੂੰ ਦੁਨਿਆਵੀ ਕਲੀਰਿਆਂ ਦੀ ਕੈਦ ਮਨਜ਼ੂਰ ਨਹੀਂ ਸੀ। ਉਸ ਦੇ ਹੱਥਾਂ 'ਚ ਅੱਗ ਦੇ ਕਲੀਰੇ ਪਾ ਲਏ ਸੀ। ਉਸ ਨੇ ਆਪਣੇ ਹੱਥਾਂ 'ਤੇ ਸੂਰਜ ਦੀ ਮਹਿੰਦੀ ਸਜਾ ਲਈ ਸੀ। ਉਸ ਦੀ ਮਹਿੰਦੀ ਦੀ ਚਮਕ ਕਿਸੇ ਇੱਕ ਸੁਹਾਗ ਰਾਤ ਦੀ ਸਵੇਰ ਨੂੰ ਉੱਡਣ ਵਾਲੀ ਨਹੀਂ ਸੀ। ਉਸ ਦੀ ਹਰ ਰਾਤ ਬੁੱਢ ਸੁਹਾਗਣ ਹੋ ਰਹੀ ਸੀ। ਵੀਰਾਂ ਪਿੰਡ ਤੋਂ ਪਿੰਡ, ਸ਼ਹਿਰ ਤੋਂ ਸ਼ਹਿਰ ਦਾ ਸਫ਼ਰ ਕਰ ਰਹੀ ਸੀ। ਉਸ ਦੇ ਨਿੱਕੇ ਜਿਹੇ ਥੈਲੇ 'ਚ ਇੱਕ ਜੀਨ ਖੱਦਰ ਦਾ ਕੁੜਤਾ ਹੁੰਦਾ, ਜੋ ਉਸ ਦੀ ਖਰੀ ਪਹਿਚਾਣ ਬਣ ਗਿਆ ਸੀ। ਇੱਕ ਡਾਇਰੀ, ਇੱਕ ਦੋ ਕਿਤਾਬਾਂ, ਚਾਰਜਰ, ਬੱਸ ਇਹੀ ਨਿੱਕ-ਸੁੱਕ ਉਸ ਦਾ ਕੁੱਲ ਸਰਮਾਇਆ ਸੀ, ਉਸ ਦੀ ਪੂੰਜੀ ਤੇ ਉਸ ਦੀ ਸਾਰੀ ਜਾਇਦਾਦ ਵੀ। ਇਹ ਚੀਜ਼ਾਂ ਹਮੇਸ਼ਾ ਉਸ ਕੋਲ ਵੇਖੀਆਂ ਜਾਂਦੀਆਂ। ਜੋ ਨਹੀਂ ਸੀ ਵੇਖੀਆਂ ਜਾਂਦੀਆਂ, ਉਹ ਸੀ ਉਸ ਦੇ ਕੁਝ ਸੁਫ਼ਨੇ, ਕੁਝ ਸੱਧਰਾਂ, ਕੁਝ ਵਲਵਲੇ, ਇੱਕ ਲੰਬੀ ਸੁਰਖ ਲੀਕ ਜੋ ਉਸ ਦੇ ਦਿਲ ਤੋਂ ਲੈ ਕੇ ਬਿਰਸਾ ਮੁੰਡਾ ਦੇ ਦਿਲ ਤੱਕ ਜਾਂਦੀ ਸੀ। ਉਸ ਦੀਆਂ ਦਰਾਵੜੀ ਅੱਖਾਂ ਅੰਦਰ ਇੱਕ ਐਸੀ ਤਪਸ਼ ਸੀ ਜੋ ਉਹਨੇ ਰਾਤਾਂ ਨੂੰ ਜਾਗ-ਜਾਗ ਕੇ ਇਤਿਹਾਸ ਦੇ ਜਲਦੇ ਪੰਨਿਆਂ ਤੋਂ ਲਈ ਸੀ। ਇਸ ਵਿੱਚ ਕੁਝ ਅੰਗਿਆਰ ਖਾਂਡਵ ਵਣ ਵਿੱਚ ਜਲਦੇ ਉਹਨਾਂ ਆਦੀਵਾਸੀਆਂ ਦੀਆਂ ਦੇਹਾਂ 'ਚੋਂ ਉੱਡ ਕੇ ਇਤਿਹਾਸ ਦੀਆਂ ਕਿਤਾਬਾਂ ਦੇ ਪੰਨਿਆਂ 'ਤੇ ਛਪ ਗਏ ਸਨ ਤੇ ਕੁਝ ਵੀਰਾਂ ਤੇ ਉਸ ਦੇ ਸਾਥੀਆਂ ਦੀਆਂ ਨਜ਼ਰਾਂ 'ਚ ਤਪਸ਼ ਬਣ ਕੇ ਫੈਲ ਗਏ ਸਨ। ਉਸ ਦੀ ਰੂਹ ਅੰਦਰ ਇੱਕ ਐਸੀ ਬੇਚੈਨੀ ਸੀ ਜਿਹੜੀ ਬੇਚੈਨੀ ਉਸ ਦੇ ਪੁਰਖਿਆਂ ਦੀਆਂ ਰੂਹਾਂ ਦੇ ਅੰਦਰ ਵੀ ਸੀ, ਜਿਹੜੇ ਮਰ ਕੇ ਵੀ ਦਰ-ਬਦਰ ਭਟਕ ਰਹੇ ਸੀ। ਉਸ ਨੂੰ ਲੱਗਦਾ ਕਿ ਇਹ ਕਾਲਜ, ਇਹ ਯੂਨੀਵਰਸਿਟੀ ਦੀਆਂ ਕਿਤਾਬਾਂ ਨਹੀਂ, ਸਿਰਫ ਤੇ ਸਿਰਫ ਐਸੇ ਝਾਫੇ ਹਨ ਜੋ ਮੇਰੇ ਪੁਰਖਿਆਂ ਤੇ ਕਿਰਤ ਦੀ ਹਰ ਪੈੜ ਨੂੰ ਮਿਟਾਉਣ ਲਈ ਦਿਨ ਰਾਤ ਕੰਮ ਕਰ ਰਹੇ ਹਨ। ਉਹ ਹਰ ਉਸ ਪੈੜ ਨੂੰ ਮਿਟਾਉਣ ਲਈ ਸਦੀਆਂ ਤੋਂ ਲੱਗੇ ਹੋਏ ਹਨ ਜਿਨ੍ਹਾਂ ਵਿੱਚ ਕਿਰਤ ਜਿਉਂਦੀ ਸੀ, ਕਿਰਤ ਸਾਹ ਲੈਂਦੀ ਸੀ, ਕਿਰਤ ਥਿਰਕਦੀ ਤੇ ਮਹਿਕਦੀ। ਤੇ ਉਹ ਕੁੱਜਾ ਜੋ ਮੇਰੇ ਪੁਰਖਿਆਂ ਦੀ ਛਾਤੀ ਨਾਲ ਬੰਨ੍ਹਿਆ ਹੋਇਆ ਸੀ, ਹੁਣ ਮੇਰੀ ਛਾਤੀ ਨਾਲ ਬੰਨ੍ਹਿਆ ਹੋਇਆ ਹੈ, ਜਿਸ ਵਿੱਚ ਹੁਣ ਮੈਂ ਨਹੀਂ ਥੁੱਕਦੀ। ਮੇਰੇ ਸਮੇਂ ਦਾ ਧਰਮ, ਕਾਨੂੰਨ, ਇਖਲਾਕ, ਮੇਰੇ ਸਮੇਂ ਦੀ ਹਰ ਬਹੁਰੰਗੀ ਰਾਜਨੀਤਿਕ ਆਵਾਜ਼, ਜਮਹੂਰੀਅਤ ਦੇ ਹਰ ਨਾਟਕਬਾਜ਼ ਤੋਂ ਲੈ ਕੇ ਮੇਰੀ ਬੋਲੀ ਦੇ ਰਾਜ ਕਵੀ ਤੱਕ ਸਭ ਇਸ ਕੁੱਜੇ ਅੰਦਰ ਥੁੱਕ ਰਹੇ ਹਨ।
ਜੋ ਅੱਜ ਵੀ ਮੇਰੇ ਗਲੇ ਨਾਲ ਲਟਕਦਾ ਹੈ। ਉਹ ਇਸ ਤਰ੍ਹਾਂ ਸੋਚਦੀ, ਉਹ ਇਸ ਤਰ੍ਹਾਂ ਤੜਫਦੀ। ਲੋਕਾਂ ਨੂੰ ਉਸਦੇ ਥੈਲੇ ਅੰਦਰ ਇੱਕ ਜੀਨ ਤੇ ਇੱਕ ਕੁੜਤਾ ਤੇ ਇੱਕ ਡਾਇਰੀ ਦਿਸਦੀ, ਪਰ ਉਸ ਅੰਦਰ ਜੋ ਕੋਹਰਾਮ ਮੱਚਿਆ ਹੋਇਆ ਸੀ ਉਹ ਉਹਨਾਂ ਦੇ ਨਜ਼ਰੀ ਨਹੀਂ ਸੀ ਪੈਂਦਾ। ਉਹ ਕੋਹਰਾਮ ਸੰਦੀਪ ਦੀ ਪਕੜ ਵਿੱਚ ਵੀ ਨਹੀਂ ਸੀ ਆ ਰਿਹਾ। ਉਹ ਕੁਝ ਦਿਨਾਂ ਲਈ ਮਾਲਵਾ ਖੇਤਰ ਨੂੰ ਛੱਡ ਕੇ ਸਤਲੁਜ ਦੇ ਪਾਰ ਦੇ ਪਿੰਡਾਂ ਵੱਲ ਚਲੀ ਗਈ, ਜਿੱਥੇ ਕਿਤੇ-ਕਿਤੇ ਕਿਸੇ-ਕਿਸੇ ਪਿੰਡ ਵਿੱਚ ਜ਼ਮੀਨ ਦਾ ਸਵਾਲ ਅੰਗੜਾਈ ਲੈ ਰਿਹਾ ਸੀ। ਅੱਜ ਉਹ ਨਕੋਦਰ ਵਾਲੇ ਪਾਸੇ ਸਤਲੁਜ ਦਰਿਆ ਦੇ ਕੰਢੇ ਵਸੇ ਇੱਕ ਪਿੰਡ 'ਚ ਮੀਟਿੰਗ ਕਰਵਾ ਰਹੀ ਸੀ। ਮੀਟਿੰਗ ਸ਼ਾਮ ਨੂੰ ਜਲਦੀ ਖਤਮ ਹੋ ਗਈ। ਉਹ ਕੁਝ ਕੁੜੀਆਂ ਨਾਲ ਦਰਿਆ ਵਾਲੇ ਪਾਸੇ ਨਿਕਲ ਆਈ। ਸ਼ਾਮ ਦਾ ਸੂਰਜ ਦਰਿਆ ਅੰਦਰ ਡੁੱਬ ਰਿਹਾ ਸੀ। ਪੌਪੂਲਰਾਂ ਦੇ ਦਰਖਤ ਢਲ ਰਹੀ ਸ਼ਾਮ ਨੂੰ ਬੋਚਣ ਦੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਸੀ। ਦਿਨ ਤੇ ਰਾਤ ਵਿਚਾਲੇ ਦਾਤੀ ਵਰਗਾ ਚੰਨ ਪਤਾ ਨਹੀਂ ਕਿਵੇਂ ਬੌਂਦਲਿਆ ਜਿਹਾ ਫਿਰਦਾ ਸੀ। ਉਸ ਨੂੰ ਸੰਦੀਪ ਦੀ ਯਾਦ ਆਈ। ਉਸ ਦਾ ਗੋਰਾ ਮੂੰਹ ਤੇ ਸਿਰ ਤੇ ਚਿਣਕੇ ਬੰਨੀ ਵਲਾਂ ਵਾਲੀ ਸੰਧੂਰੀ ਪੱਗ ਵਾਰ-ਵਾਰ ਚੇਤੇ ਆਉਂਦੀ ਰਹੀ। ਕਾਂਡ ਅਠਾਈਵਾਂ। ਕਮਿਊਨ ਕਿੰਨੇ ਮਹੀਨਿਆਂ ਬਾਅਦ ਮਹਿਕਿਆ ਸੀ। ਪੁਲਿਸ ਦੀ ਇੰਨੀ ਸਖਤੀ, ਵਾਪਰੀਆਂ ਵੱਡੀਆਂ ਘਟਨਾਵਾਂ, ਖਾਸ ਕਰਕੇ ਭੈਣੀ ਕਲਾਂ ਦੀ ਜੀਰੀ ਵੱਢਣ ਤੋਂ ਬਾਅਦ ਇਹ ਮੁੱਖ ਦਫ਼ਤਰ ਤਕਰੀਬਨ ਬੰਦ ਹੀ ਹੋ ਗਿਆ ਸੀ। ਸਭ ਨੇ ਇੱਥੇ ਆਉਣਾ ਜਾਣਾ ਬੰਦ ਕਰ ਦਿੱਤਾ ਸੀ। ਕੁਝ ਮਜਬੂਰੀ ਤੇ ਕੁਝ ਪ੍ਰੈਕਟੀਕਲ ਸੋਚ ਦੇ ਮਾਲਕ ਦੀਪਕ ਨੇ ਅੱਜ ਦੀ ਮੀਟਿੰਗ ਲਈ ਇਹ ਥਾਂ ਚੁਣੀ ਸੀ। ਉਸ ਨੂੰ ਲੱਗਦਾ ਸੀ ਕਿ ਪੁਲਿਸ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਕਿ ਹੁਣ ਕੋਈ ਇੱਥੇ ਮੀਟਿੰਗ ਕਰੇਗਾ। ਉਸ ਨੂੰ ਹੋਰ ਥਾਵਾਂ ਨਾਲੋਂ ਅੱਜ ਦੀ ਤਾਰੀਖ 'ਚ ਇਹ ਜਗ੍ਹਾ ਸਭ ਤੋਂ ਸੇਫ ਲੱਗੀ। ਪਹਿਲਾਂ ਤਾਂ ਮੌਕਮ ਨੂੰ ਉਸ ਦਾ ਇਹ ਫੈਸਲਾ ਬਿਲਕੁਲ ਬੇਹੁਦਾ ਲੱਗਿਆ, ਪਰ ਬਾਅਦ 'ਚ ਇਹ ਸੋਚ ਕੇ ਕਿ ਕਦੇ-ਕਦੇ ਐਡਵੈਂਚਰ ਵੀ ਕਰ ਲੈਣਾ ਚਾਹੀਦਾ ਹੈ, ਉਹ ਦੀਪਕ ਨਾਲ ਸਹਿਮਤ ਹੋ ਗਿਆ। ਸਾਰੇ ਮੂੰਹ ਹਨੇਰੇ ਹੀ ਕਮਿਊਨ 'ਚ ਆਏ। ਲਾਈਟਾਂ ਵੀ ਬੰਦ ਹੀ ਰੱਖੀਆਂ ਗਈਆਂ। ਇਸ ਦੀ ਨਿੱਕੀ ਜਿਹੀ ਰਸੋਈ 'ਚ ਮੋਮਬੱਤੀ ਬਾਲ ਕੇ ਸ਼ੰਕਰ ਤੇ ਬਲਬੀਰੋ ਨੇ ਦਾਲ ਚਾਵਲ ਬਣਾਏ। ਮੌਕਮ ਪਤਾ ਨਹੀਂ ਕਿੱਥੋਂ ਖੀਰੇ ਤੇ ਕਿਸੇ ਦੇ ਭੋਗ ਤੇ ਬਣੀ ਮਟਰ ਪਨੀਰ ਦੀ ਸਬਜ਼ੀ ਲੈ ਆਇਆ। ਮਟਰ ਪਨੀਰ, ਦਾਲ ਚਾਵਲ ਤੇ ਸਲਾਦ ਨਾਲ ਅੱਜ ਸ਼ਾਹੀ ਭੋਜਨ ਬਣ ਗਿਆ। ਮੌਕਮ ਨੇ ਕਾਫੀ ਦੇਰ ਇੱਕ ਦੂਜੇ ਦੇ ਨਿੱਜੀ ਦੁੱਖ ਸੁੱਖ ਪੁੱਛੇ। ਮੌਕਮ ਨੇ ਬਲਵੀਰੋ ਤੋਂ ਉਹਦੇ ਸ਼ਰਾਬੀ ਘਰ ਵਾਲੇ ਬਾਰੇ ਪੁੱਛਿਆ, ਸ਼ੰਕਰ ਅਮਨ ਤੋਂ ਉਹਨਾਂ ਦੇ ਪਰਿਵਾਰ ਬਾਰੇ, ਵੀਰਾਂ ਤੋਂ ਉਸਨੇ ਸੰਦੀਪ ਬਾਰੇ ਪੁੱਛਿਆ। ਮੌਕਮ ਨੇ ਦੱਸਿਆ ਕਿ ਪਿੰਡ ਦੇ ਮੁੰਡਿਆਂ ਤੋਂ ਪਤਾ ਲੱਗਿਆ ਹੈ ਕਿ ਸੰਦੀਪ ਅੱਜਕੱਲ੍ਹ ਥੋੜ੍ਹੀ ਬਹੁਤੀ ਸ਼ਰਾਬ ਵੀ ਪੀਣ ਲੱਗ ਪਿਆ ਹੈ। ਅੱਜ ਦੀ ਮੀਟਿੰਗ ਵਿੱਚ ਆਗੂ ਟੀਮ ਤੇ ਪਏ ਬਹੁਤ ਸਾਰੇ ਪੁਲਿਸ ਕੇਸ, ਜਿਨ੍ਹਾਂ 'ਚ ਇਰਾਦਾ ਕਤਲ ਤੇ ਹੋਰ ਅਨੇਕਾਂ ਹੀ ਧਾਰਾਵਾਂ ਵਾਲੇ ਪਰਚਿਆਂ ਬਾਰੇ ਤੇ ਭੈਣੀ ਕਲਾਂ ਦੀ ਜ਼ਮੀਨ ਹੀ ਮੁੱਖ ਏਜੰਡਾ ਸੀ, ਜਿਸ ਦਾ ਕਾਨੂੰਨੀ ਹੱਕ ਲੈਣਾ ਹਾਲੇ ਬਾਕੀ ਪਿਆ ਸੀ। ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਪਿੰਡ ਭੈਣੀ ਕਲਾਂ ਦੀ ਮੰਡੀ 'ਚ ਇੱਕ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਗਿਆ। ਇਕੱਠ ਦਾ ਟੀਚਾ ਘੱਟੋ-ਘੱਟ ਦਸ ਹਜ਼ਾਰ ਲੋਕਾਂ ਦੀ ਸ਼ਮੂਲੀਅਤ ਮਿੱਥਿਆ ਗਿਆ। ਇਹ ਸ਼ਮੂਲੀਅਤ ਬਰਨਾਲਾ ਜ਼ਿਲ੍ਹੇ ਤੋਂ ਬਿਨਾਂ ਆਲੇ-ਦੁਆਲੇ ਦੇ ਜ਼ਿਲ੍ਹਿਆਂ ਦੇ ਘੱਟੋ-ਘੱਟ ਢਾਈ ਤਿੰਨ ਸੌ ਪਿੰਡਾਂ ਵਿੱਚੋਂ ਕਰਵਾਈ ਜਾਣੀ ਸੀ ਤੇ ਇਸ ਅੰਦੋਲਨ ਨੂੰ ਹੋਰ ਵਿਸਥਾਰ ਦੇ ਕੇ ਇਸ ਨੂੰ ਫਰੀਦਕੋਟ, ਬਠਿੰਡਾ, ਪਟਿਆਲਾ ਆਦਿ ਜ਼ਿਲ੍ਹਿਆਂ 'ਚ ਵੀ ਸਿਰ ਤੋੜ ਕੋਸ਼ਿਸ਼ ਨਾਲ ਲੈ ਕੇ ਜਾਣ ਦਾ ਫੈਸਲਾ ਹੋਇਆ, ਭਾਵੇਂ ਕਿ ਇਹ ਸੰਗਰੂਰ, ਮਾਨਸਾ, ਮੋਗਾ ਆਦਿ 'ਚ ਕਾਫੀ ਫੈਲ ਗਿਆ ਸੀ।
ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾਣ ਲਈ ਅਲੱਗ-ਅਲੱਗ ਕਮੇਟੀਆਂ ਬਣਾਈਆਂ ਗਈਆਂ। ਜਿਹੜੇ ਆਗੂਆਂ ਤੇ ਜ਼ਿਆਦਾ ਪੁਲਿਸ ਕੇਸ ਸੀ, ਉਹਨਾਂ ਨੂੰ ਪਿੱਛੇ ਰੱਖਣ ਦਾ ਫੈਸਲਾ ਕੀਤਾ ਗਿਆ। ਜਿਹੜੇ ਹਾਲੇ ਪੁਲਿਸ ਦੇ ਕਹਿਰ ਤੋਂ ਬਚੇ ਹੋਏ ਸੀ, ਉਹਨਾਂ ਨੂੰ ਅੱਗੇ ਲਾ ਕੇ ਲੀਡਰਸ਼ਿਪ ਦੇ ਵਿਸਥਾਰ ਦਾ ਫੈਸਲਾ ਕੀਤਾ ਗਿਆ। ਅੱਧੀ ਰਾਤੀ ਜਦੋਂ ਮੀਟਿੰਗ ਖਤਮ ਹੋਣ ਦੇ ਕਿਨਾਰੇ ਸੀ ਤਾਂ ਸਭ ਨੂੰ ਚਾਹ ਦੀ ਤਲਬ ਹੋਈ। ਚਾਹ ਬਣਾਉਣ ਦੀ ਡਿਊਟੀ ਮੋਕਮ ਦੀ ਲੱਗੀ। ਚਾਨਣੀ ਰਾਤ 'ਚ ਜਦੋਂ ਉਹ ਕਮਰੇ 'ਚੋਂ ਰਸੋਈ ਵੱਲ ਜਾ ਰਿਹਾ ਸੀ ਤਾਂ ਉਸ ਦੀ ਨਿਗਾਹ ਬਾਹਰ ਪਈਆਂ ਜੁੱਤੀਆਂ ਤੇ ਪਈ। ਉਸਨੇ ਨੋਟ ਕੀਤਾ ਕਿ ਵੀਰਾਂ ਦੇ ਸਲੀਪਰ ਕਿੰਨੇ ਟੁੱਟ ਚੁੱਕੇ ਸੀ, ਜਿਸ ਨੂੰ ਮੋਚੀ ਨੇ ਥਾਂ-ਥਾਂ ਤੇ ਟਾਕੀਆਂ ਲਾ ਕੇ ਖਿਲਰਨ ਤੋਂ ਰੋਕਿਆ ਹੋਇਆ ਸੀ। ਉਹ ਚਾਹ ਬਣਾਉਂਦਾ ਬਣਾਉਂਦਾ ਸੋਚਦਾ ਰਿਹਾ ਕਿ ਆਦਮੀ ਦੀ ਟਰਾਂਸਫਰਮੇਸ਼ਨ ਕਿਸ ਨੂੰ ਆਖਦੇ ਹਨ? ਕੀ ਆਦਮੀ ਨੂੰ ਬਦਲਿਆ ਜਾ ਸਕਦਾ ਹੈ? ਕੀ ਆਦਮੀ ਨੂੰ ਬਦਲਣਾ ਸੰਭਵ ਵੀ ਹੈ? ਪਰ ਆਹ ਵੇਖੋ, ਇਸ ਕੁੜੀ ਨੂੰ ਕਿਸ ਨੇ ਬਦਲਿਆ ਹੈ ਤੇ ਇਹ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਕਿਸੇ ਦੇ ਕਿਰਦਾਰ ਨੂੰ ਵੱਡੀਆਂ ਗੱਲਾਂ 'ਚੋਂ ਸਮਝਣਾ ਬਹੁਤ ਮੁਸ਼ਕਿਲ ਹੈ। ਉਹ ਹਮੇਸ਼ਾ ਹੀ ਨਿੱਕੀਆਂ ਗੱਲਾਂ 'ਚ ਰਿਫਲੈਕਟ ਹੁੰਦਾ ਹੈ। ਇਸ ਕੁੜੀ ਦੇ ਅੰਦਰਲੇ ਬਦਲਾਅ ਦਾ ਪ੍ਰਤੀਬਿੰਬ ਇਸ ਦੇ ਵਾਰ-ਵਾਰ ਗੰਢੇ ਸਲੀਪਰਾਂ 'ਚ ਪਿਆ ਹੈ। ਇਸ ਦੀਆਂ ਦੋ ਜੀਨਾਂ ਤੇ ਦੋ ਖੱਦਰ ਦੇ ਕੁੜਤੇ ਤੇ ਡਾਇਰੀ ਇਸ ਦੇ ਬਦਲਾਅ ਦਾ ਪ੍ਰਤੀਬਿੰਬ ਹਨ। ਕੱਲ੍ਹ ਜਦੋਂ ਮੌਕਮ ਇੱਕ ਦਲਿਤ ਪਰਿਵਾਰ ਦੇ ਬਜ਼ੁਰਗ ਦੇ ਭੋਗ ਤੇ ਗਿਆ ਸੀ, ਉਸ ਪਰਿਵਾਰ ਨੇ ਪੰਜ ਸੌ ਰੁਪਏ ਜਥੇਬੰਦੀ ਵਾਸਤੇ ਦਿੱਤੇ ਸਨ। ਮੌਕਮ ਨੇ ਉਹਨਾਂ ਪੈਸਿਆਂ 'ਚੋਂ ਦੋ ਸੌ ਰੁਪਏ ਵੀਰਾਂ ਨੂੰ ਨਵੀਂ ਜੁੱਤੀ ਵਾਸਤੇ ਦੇ ਦਿੱਤੇ। ਸੌ ਸੌ ਰੁਪਏ ਉਸਨੇ ਬਲਬੀਰੋ ਤੇ ਸ਼ੰਕਰ ਨੂੰ ਕਿਰਾਏ ਭਾੜੇ ਵਾਸਤੇ ਦਿੱਤੇ ਤੇ ਸੌ ਕੁ ਰੁਪਈਆ ਉਸਨੇ ਆਪਣੇ ਕੋਲ ਰੱਖ ਲਿਆ। ਮੀਟਿੰਗ ਸਵੇਰੇ ਚਾਰ ਕੁ ਵਜੇ ਖਤਮ ਹੋਈ। ਬਾਬਾ ਬੋਲ ਚੁੱਕਿਆ ਸੀ। ਸ਼ਹਿਰ ਅੰਦਰ ਟਾਵੀਂ ਟਾਵੀਂ ਆਵਾਜਾਈ ਸ਼ੁਰੂ ਹੋ ਚੁੱਕੀ ਸੀ। ਇਕੱਲਾ ਇਕੱਲਾ ਜਣਾ ਚੁੱਪਚਾਪ ਕਮਿਊਨ ਚੋਂ ਬਾਹਰ ਆਇਆ ਤੇ ਦਿਨ ਚੜ੍ਹਨ ਤੋਂ ਪਹਿਲਾਂ ਸਾਰੇ ਜਣੇ ਆਪੋ ਆਪਣੇ ਟਿਕਾਣਿਆਂ ਵੱਲ ਚਲੇ ਗਏ। ਧੰਨਵਾਦ।